ਮੁਰਦਾਬਾਦ! ਗੋਦਾਮ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੁਸਰੀ ਦਾ ਹੱਲ ਕਰੋ! ਹੱਲ ਕਰੋ, ਹੱਲ ਕਰੋ! ਸੁਸਰੀ ਦਾ ਹੱਲ ਕਰੋ! ਹੱਲ ਕਰੋ, ਹੱਲ ਕਰੋ! ਵਡਾਲਾ ਜੋਹਲ ਵਿੱਚ ਸੁਸਰੀ ਦਾ ਹੱਲ ਕਰੋ! ਹੱਲ ਕਰੋ, ਹੱਲ ਕਰੋ!
ਵਡਾਲੇ ਜੋਹਲ ਤੋਂ ਬੋਲ ਰਹੇ ਆ। ਸਾਡੇ ਮੈਂਬਰ ਸਰਪੰਚ ਸਾਰੇ ਆ ਰਹੇ ਨੇ ਤੇ ਸਾਡੀ ਬਹੁਤ ਸੁਸਰੀ ਨੇ ਮੰਦਾ ਹਾਲ ਕੀਤਾ ਵਾ। ਇਹ ਸੁਸਰੀ ਨੂੰ ਬੰਦ ਕੀਤਾ ਜਾਵੇ। ਸਾਡੇ ਬੱਚਿਆਂ ਨੂੰ, ਸਾਨੂੰ ਸੌਣ ਨਹੀਂ ਦਿੰਦੀ ਰਾਤ ਨੂੰ। ਸਾਡੇ ਕੰਨਾਂ 'ਚ ਵੀ ਵੜਦੀ, ਸਾਡੇ ਆਟੇ 'ਚ ਵੀ ਗੁੱਝਦੀ ਹੈ।
ਧਰਨਾ ਲਾਇਆ, ਕਿਸ ਸਬੰਧ ਚ ਲਾਇਆ ਜੀ?
ਵੀਰ ਜੀ, ਇਹ ਧਰਨਾ ਹੀ ਇਸ ਸਬੰਧ ਚ ਲਾਇਆ ਵਾ। ਪੱਤਰਕਾਰ ਸਾਹਿਬ ਬੜੇ ਤੁਸੀਂ ਸਾਰੇ ਸਤਿਕਾਰਯੋਗ ਜੇ ਸਾਡੇ। ਸਾਡੀ ਪਿੰਡ ਦੇ ਵਿੱਚ ਗੋਦਾਮ ਬਣੇ ਆ ਕੋਈ 12-14 ਕਿੱਲਿਆਂ ਦੇ ਵਿੱਚ, ਤੇ ਇੱਥੇ ਜਿਹੜੀ ਕੰਪਨੀ ਦਾ ਠੇਕਾ ਵਾ, ਉਹਨੇ ਕੋਈ ਸੁਸਰੀ ਦਾ ਹੱਲ ਨਹੀਂ ਕੀਤਾ। ਸੁਸਰੀ ਜਿਹੜੀ ਲੋਕਾਂ ਦੀ ਅੱਖਾਂ 'ਚ, ਕੰਨਾਂ ਦੇ ਵਿੱਚ ਵੜ ਰਹੀ ਆ, ਬੱਚਿਆਂ ਨੂੰ ਤੰਗ ਕਰ ਰਹੀ, ਰਾਤ ਨੂੰ ਰੋਟੀ ਖਾਣੀ ਮੁਹਾਲ ਹੋ ਜਾਂਦੀ ਆ ਸਾਡੇ ਪਿੰਡ ਵਾਲਿਆਂ ਦੀ। ਇਹ ਜਿਹੜੇ ਲਾਗੇ ਬੰਨੇ ਦੇ ਜਿੰਨੇ ਪਿੰਡ ਆ ਚਾਰ ਪੰਜ, ਇਹ ਸਾਰੇ ਅੱਜ ਇਕੱਠੇ ਹੋ ਕੇ ਇੱਥੇ ਆਏ ਆ ਤੇ ਇਹਨਾਂ ਨਾਲ ਗੱਲ ਕੀਤੀ। ਇਹਨਾਂ ਦਾ ਸੀਨੀਅਰ ਬੰਦਾ ਕਹਿੰਦਾ ਵੀ ਮੈਂ ਅੱਜ ਨਹੀਂ ਆ ਸਕਦਾ, ਮੈਂ ਤੁਹਾਨੂੰ ਸੋਮਵਾਰ ਮਿਲੂੰਗਾ। ਹੁਣ ਅਸੀਂ ਦੱਸਿਆ ਜਾਵੇ ਸਾਨੂੰ ਵੀ ਅਸੀਂ ਸੋਮਵਾਰ ਤੱਕ ਇੱਥੇ ਧਰਨੇ ਤੇ ਬੈਠੀਏ ਕਿ ਜੇ ਨਹੀਂ ਤੇ ਸਾਡੀ ਬੇਨਤੀ ਆ ਵੀ ਅੱਜ ਉਹ ਸਾਨੂੰ ਆ ਕੇ ਟੀਮ ਨੂੰ ਸਾਰੀ ਨੂੰ ਮਿਲੇ ਤਾਂ ਹੱਲ ਹੋਊਗਾ।
ਸਰ ਜੀ, ਜੇ ਅੱਜ ਇਹਨਾਂ ਨਾ ਹੱਲ ਕੀਤਾ, ਅਗਲਾ ਕੀ ਆਪਣਾ ਕਦਮ ਹੈ?
ਅਗਲਾ ਫਿਰ ਕਦਮ ਇਹੋ ਹੋਊਗਾ ਕਿ ਅਸੀਂ ਪੇਸ਼ ਤੇ ਉੱਤੇ ਅਧਿਕਾਰੀਆਂ ਦੇ ਹੋਵਾਂਗੇ ਤੇ ਨਾਲ ਹੀ ਇਹ ਗੋਦਾਮ ਜਿਹੜੇ ਸੀਲ ਕਰਾਂਗੇ, ਨਾ ਇਹ ਵਿੱਚ ਕੋਈ ਐਂਟਰੀ ਹੋਊਗੀ, ਨਾ ਕੋਈ ਬਾਹਰ ਜਾਊਗਾ। ਜਿਹੜਾ ਇਹ ਅਸੀਂ ਜਿਹੜਾ ਇਕੱਠ ਕੀਤਾ, ਧਰਨਾ ਲਾਇਆ ਵਾ, ਇਹ ਅਸੀਂ ਦੁਖੀ ਹੋ ਕੇ ਰਾਤੀ ਸਲਾਹ ਕੀਤੀ ਸਾਰਿਆਂ ਨੇ ਤੇ ਅੱਜ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਸਾਡੇ ਨਾਲ ਪਹੁੰਚੇ ਆ, ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ। ਬੀਬੀਆਂ ਦਾ ਸਪੈਸ਼ਲ ਤੌਰ ਤੇ ਧੰਨਵਾਦ, ਜਿਹੜੀਆਂ ਉਹ ਵਡਾਲਾ ਜੋਹਲ ਦੇ ਵਿੱਚੋਂ ਆਈਆਂ ਇੰਨੀ ਗਰਮੀ ਦੇ ਵਿੱਚ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਤੁਹਾਡੀ ਪ੍ਰੈਸ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੀ ਸਾਡੀ ਵਡਾਲਾ ਜੋਹਲ ਦੀ, ਰਵਿਦਾਸਪੁਰ, ਬੰਮਾ, ਤੀਰਥਪੁਰ, ਇਹ ਪਿੰਡਾਂ ਦੀ ਜਿਹੜੀ ਆਵਾਜ਼ ਆ, ਇਹਨੂੰ ਮੀਡੀਆ 'ਚ ਲੈ ਕੇ ਆਓ ਤਾਂ ਕਿ ਇਸ ਦਾ ਹੱਲ ਹੋ ਸਕੇ।
ਇੱਕ ਦੀ ਬੀਬੀ ਨੂੰ।